ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਵੇਂ ਕਿ ਜੀ ਹੁਣ ਆਪਣੇ ਕਈ ਵਾਰ ਸਰਫ ਨਹੀਂ ਹੁੰਦਾ, ਸਾਬਣ ਨਹੀਂ ਹੁੰਦੀ, ਸੋਡਾ ਨਹੀਂ ਹੁੰਦਾ ਤੇ ਆਪਾਂ ਨੂੰ ਕੱਪੜੇ ਧੋਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ, ਖਾਸ ਕਰ ਜਿਹੜੇ ਚਿੱਟੇ ਕੱਪੜੇ ਹੁੰਦੇ ਨੇ, ਠੀਕ ਹੈ ਜੀ, ਤੇ ਉਹ ਧੋਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ। ਉਹਨਾਂ ਨੂੰ ਨਿਖੇਰਨ ਵਾਸਤੇ ਆਪਾਂ ਕਿਸ ਚੀਜ਼ ਦੀ ਵਰਤੋਂ ਕਰਾਂਗੇ? ਉਹ ਲਵਾਂਗੇ ਜੀ ਆਪਾਂ ਜਿਹੜੀ ਆਪਾਂ ਐਕਸਪਾਇਰ ਹੋਏ ਗੋਲੀਆਂ ਹੁੰਦੀਆਂ ਨੇ, ਬੁਖਾਰ ਦੀਆਂ ਹੋਵੇ ਜਾਂ ਫਿਰ ਪੇਟ ਦਰਦ ਦੀ ਕਾਸੇ ਦੀ ਗੋਲੀ ਹੋਵੇ, ਉਹ ਗੋਲੀਆਂ ਨਾਲ ਆਪਾਂ ਕੱਪੜੇ ਧੋਵਾਂਗੇ। ਕਿਸ ਤਰ੍ਹਾਂ ਧੋਵਾਂਗੇ, ਚਲੋ ਸਟਾਰਟ ਕਰਦੇ ਹਾਂ ਵੀਡੀਓ। ਲਓ ਜੀ, ਇਹ ਹੋ ਗਈਆਂ ਜੀ ਆਪਣੀਆਂ ਤਿੰਨ ਗੋਲੀਆਂ। ਆਪਾਂ ਨੇ ਸਿਰਫ ਇੱਕ ਸ਼ਰਟ ਵਾਈਟ ਕਲਰ ਦੀ, ਦੋ ਬਨੈਣਾਂ ਚਿੱਟੀਆਂ ਤੇ ਬਾਕੀ ਇੱਕ ਸੂਟ ਹੈ ਮੇਰਾ ਤੇ ਇੱਕ ਸਰਦਾਰ ਜੀ ਦਾ ਪਜਾਮਾ ਹੋ ਗਿਆ, ਠੀਕ ਹੈ, ਨਵਾਂ। ਤੇ ਇਹ ਧੋਵਾਂਗੇ ਆਪਾਂ। ਇਹਦੇ ਵਿੱਚ ਕੋਈ ਮਿੱਠਾ, ਮਤਲਬ ਕਿ ਆਪਾਂ ਨੂੰ ਜਿਹੜਾ ਬੱਠਲ ਦੇ ਵਿੱਚ ਪਾਣੀ ਪਾ ਲੈਂਦੇ ਆ ਤੇ ਉਹਦੇ ਵਿੱਚ ਇਹ ਜਿਹੜੀਆਂ ਤਿੰਨ ਗੋਲੀਆਂ ਨੇ ਕੱਢ ਕੇ ਇਹ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲੈਂਦੇ ਆ ਤੇ ਫੇਰ ਨਾ ਕੋਈ ਇਹਦੇ ਵਿੱਚ ਸੋਡਾ ਪਾਣਾ, ਨਾ ਸਰਫ ਪਾਣੀ, ਨਾ ਸਾਬਣ ਨਾਲ ਧੋਣੇ। ਲੋ ਜੀ, ਇਹ ਤਿੰਨ ਗੋਲੀਆਂ ਆਪਾਂ ਇਹਦੇ ਵਿੱਚ ਕੱਢ ਲੈਂਦੇ ਆ। ਤਿੰਨ ਗੋਲੀਆਂ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਪਾ ਲੈਂਦੇ ਆ। ਲੋ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਘੋਲ ਲਵਾਂਗੇ। ਲੋ ਜੀ, ਤਿੰਨ ਗੋਲੀਆਂ ਜਿਹੜੀਆਂ ਆਪਣੀਆਂ ਚੰਗੀ ਤਰ੍ਹਾਂ ਘੁੱਲ ਗਈਆਂ ਨੇ। ਦੇਖੋ ਜੀ, ਦੇਖੋ ਜੀ, ਇੰਨੇ ਕੁ ਨਾਲ ਹੀ ਝੱਗ ਹੋ ਗਈ ਜਿਹੜੀ ਇਹ ਗੋਲੀਆਂ ਸੀ। ਹੁਣ ਇਹਦੇ ਵਿੱਚ ਆਪਾਂ ਡੋਬ ਦਾਨੇ ਆ ਵਾਈਟ ਕੱਪੜੇ। ਲੋ ਜੀ, ਤੁਸੀਂ ਕਮਾਲ ਇੱਦਾਂ ਦੇਖੋ, ਗੋਲੀਆਂ ਜੇ ਤੁਸੀਂ ਵੱਧ ਪਾਉਂਗੇ, ਇਦੋਂ ਵੱਧ ਝੱਗ ਹੋਊਗੀ। ਇਹਦੇ ਵਿੱਚ ਆਪਾਂ ਡੋਬ ਦਿੱਤੇ ਨੇ। ਲੋ ਜੀ, ਹੁਣ 10 ਮਿੰਟ ਬਾਅਦ ਤੁਹਾਨੂੰ ਇਹ ਕੱਪੜੇ ਦਿਖਾਉਂਦੇ ਆ, ਆਪਣੇ ਬਹੁਤ ਵਧੀਆ ਨਿਖਰਨਗੇ। ਲੋ ਜੀ, ਦੇਖੋ ਗੋਲੀਆਂ ਦਾ ਅਸਰ, ਆਪਣੇ ਜਿਹੜੇ ਕੱਪੜੇ ਨੇ ਪੂਰੀ ਤਰ੍ਹਾਂ ਨਿਖਰ ਗਏ ਨੇ ਬਿਲਕੁਲ। ਦੇਖੋ, ਪੀਲਕ ਨਹੀਂ ਰਹੀ ਹੈਗੀ, ਜਿਹੜੀ ਮਾੜੀ ਮੋਟੀ ਪੀਲਕ ਆ ਉਹ ਵੀ ਆਪਾਂ ਨੇ ਸਾਰੀ ਲਾਹ ਦਿੱਤੀ। ਜਿਹੜੀ ਬਨੈਣਾਂ ਤੇ ਆਪਣੀ ਪੀਲਕ ਫਿਰ ਜਾਂਦੀ ਆ, ਉਹ ਵੀ ਸਾਫ਼ ਹੋ ਜਾਂਦੀਆਂ ਨੇ ਗੋਲੀਆਂ ਨਾਲ, ਠੀਕ ਹੈ ਜੀ। ਇਹ ਤਰੀਕਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਤੁਸੀਂ ਤਰੀਕਾ, ਜੇ ਤੁਸੀਂ ਵਾਈਟ ਕੱਪੜੇ ਹੋਰ ਵੱਧ ਨਿਖੇਰਨਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਰੰਗ ਕਾਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਰੰਗ ਕਾਟ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ ਗੋਲੀਆਂ ਦੇ ਨਾਲ ਤੇ ਜਿਹੜੇ ਆਪਣੇ ਚਿੱਟੇ ਕੱਪੜੇ ਨੇ ਦੁੱਧ ਵਾਂਗੂ ਨਿਖਰ ਜਾਣਗੇ। ਓਕੇ ਜੀ।